ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਆਪਾਂ ਤੁਹਾਨੂੰ ਸਾਖੀ ਸੁਣਾਉਣੇ ਜੀ ਭਗਤ ਪ੍ਰਹਿਲਾਦ ਜੀ ਦੀ। ਭਗਤ ਪ੍ਰਹਿਲਾਦ ਜੀ ਦਾ ਜਨਮ ਉਸ ਵੇਲੇ ਹੋਇਆ ਜਦੋਂ ਹਰਣਾਕਸ਼ ਪਹਾੜਾਂ ਵਿੱਚ ਤਪੱਸਿਆ ਕਰਨ ਲੱਗਿਆ ਹੋਇਆ ਸੀ। ਹਰਣਾਕਸ਼ ਦੈਂਤ ਸੀ। ਇਹ ਕਸ਼ਪ ਰਿਛ ਦਾ ਪੁੱਤਰ ਸੀ ਅਤੇ ਉਸ ਦੀ ਇਸਤਰੀ ਦਿੱਤ ਦੀ ਕੁੱਖੋਂ ਪੈਦਾ ਹੋਇਆ ਸੀ। ਹਰਣਾਕਸ਼ ਦਾ ਇੱਕ ਹੋਰ ਭਰਾ ਹਰਣਕਸ਼ਿਪ ਸੀ, ਜੋ ਪ੍ਰਭੂ ਦੇ ਅਵਤਾਰ ਵਰਾਹ ਦੇ ਹੱਥੋਂ ਮਾਰਿਆ ਗਿਆ ਸੀ। ਇਹਨਾਂ ਦੋਵਾਂ ਭਰਾਵਾਂ ਨੇ ਘੋਰ ਤਪੱਸਿਆ ਕਰਕੇ ਆਪਣੇ ਆਪ ਨੂੰ ਬਹੁਤ ਬਲਵਾਨ ਕਰ ਲਿਆ ਸੀ, ਪਰ ਇੰਦਰ ਦੀ ਮਦਦ ਕਰਨ ਲਈ ਭਗਵਾਨ ਆਪ ਵਰਾਹ ਅਵਤਾਰ ਬਣ ਕੇ ਆਏ ਅਤੇ ਹਰਣਕਸ਼ਿਪ ਦਾ ਅੰਤ ਕੀਤਾ ਸੀ। ਡਰ ਦਾ ਮਾਰਾ ਹਰਣਾਕਸ਼ ਪਹਾੜਾਂ ਨੂੰ ਭੱਜ ਗਿਆ, ਉੱਥੇ ਭਗਤੀ ਕਰਨ ਲੱਗ ਪਿਆ। ਭੱਜਣ ਤੋਂ ਪਹਿਲਾਂ ਉਸ ਦੀ ਇਸਤਰੀ ਨੂੰ ਫੜ ਲਿਆ ਗਿਆ ਸੀ, ਪਰ ਨਾਰਦ ਜੀ ਦੇ ਕਹਿਣ ਤੇ ਇੰਦਰ ਨੇ ਉਸ ਨੂੰ ਛੱਡ ਦਿੱਤਾ। ਨਾਰਦ ਜੀ ਨੇ ਹਰਣਾਕਸ਼ ਦੀ ਇਸਤਰੀ ਨੂੰ ਰਿਛ ਆਸ਼ਰਮ ਦੇ ਹਵਾਲੇ ਕਰ ਦਿੱਤਾ ਅਤੇ ਆਪ ਚਲੇ ਗਏ। ਪ੍ਰਹਿਲਾਦ ਜੀ ਦੇ ਭਗਤ ਪ੍ਰਹਿਲਾਦ ਜੀ ਉਸ ਸਮੇਂ ਗਰਭ ਵਿੱਚ ਸਨ ਅਤੇ ਫਿਰ ਇਹਨਾਂ ਦਾ ਜਨਮ ਆਸ਼ਰਮ ਵਿੱਚ ਹੀ ਹੋਇਆ ਸੀ। ਪ੍ਰਹਿਲਾਦ ਜੀ ਇੱਥੇ ਹੀ ਸੱਤ ਸਾਲ ਦੇ ਹੋ ਗਏ ਸਨ। ਆਸ਼ਰਮ ਵਿੱਚ ਭਗਤ ਪ੍ਰਹਿਲਾਦ ਜੀ ਹਰੀ ਮਹਿਮਾ ਅਤੇ ਹਰੀ ਭਗਤੀ ਦੇ ਪ੍ਰਸੰਗ ਸੁਣਦੇ ਰਹੇ। ਆਪ ਦਾ ਮਨ ਪ੍ਰਭੂ ਭਗਤੀ ਵੱਲ ਹੋ ਗਿਆ। ਉਧਰ ਹਰਣਾਕਸ਼ ਨੇ ਪਹਾੜਾਂ ਵਿੱਚ ਘੋਰ ਤਪੱਸਿਆ ਕੀਤੀ ਤਾਂ ਕਿ ਉਹ ਇਤਨੀ ਸ਼ਕਤੀ ਹਾਸਲ ਕਰ ਲਵੇ ਕਿ ਇੰਦਰ ਤੋਂ ਆਪਣੇ ਭਰਾ ਦਾ ਬਦਲਾ ਲੈ ਲਵੇ। ਬੇਸ਼ੱਕ ਭਗਵਾਨ ਤੋਂ ਬਦਲਾ ਲੈਣਾ ਇੱਕ ਅਚੰਭਾ ਗੱਲ ਸੀ, ਪਰ ਹਰਣਾਕਸ਼ ਨੇ ਘੋਰ ਤਪ ਕਰਕੇ ਕਮਾਲ ਕਰ ਦਿੱਤੀ। ਉਸ ਦੇ ਤਪ ਤੋਂ ਖੁਸ਼ ਹੋ ਕੇ ਸ਼ਿਵ ਜੀ ਉਸ ਕੋਲ ਪੁੱਜੇ ਅਤੇ ਆਖਿਆ ਕਿ ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ, ਤੂੰ ਹੋਰ ਤਪੱਸਿਆ ਬੰਦ ਕਰ ਅਤੇ ਜੋ ਮੰਗਣਾ ਹੈ ਮੰਗ ਲੈ। ਪਹਿਲਾਂ ਤਾਂ ਹਰਣਾਕਸ਼ ਚੁੱਪ ਰਿਹਾ, ਪਰ ਜਦੋਂ ਸ਼ਿਵ ਜੀ ਨੇ ਤੀਜੀ ਵਾਰ ਕਿਹਾ ਤਾਂ ਹਰਣਾਕਸ਼ ਨੇ ਕਿਹਾ ਕਿ ਮੈਨੂੰ ਇਹ ਵਰ ਦਿਓ ਕਿ ਮੈਨੂੰ ਕੋਈ ਵੀ ਮਾਰ ਨਾ ਸਕੇ, ਸਭ ਤੋਂ ਵੱਧ ਤਾਕਤ ਵੀ ਮੇਰੇ ਵਿੱਚ ਹੋ ਜਾਏ, ਫਿਰ ਮੈਂ ਨਾ ਦਿਨੇ ਮਰਾਂ, ਨਾ ਰਾਤ, ਨਾ ਧਰਤੀ ਤੇ ਮਰਾਂ, ਨਾ ਬਾਹਰ, ਨਾ ਸਵੇਰੇ, ਨਾ ਦੁਪਹਿਰੇ, ਨਾ ਕੋਈ ਪਸ਼ੂ ਨਾ ਪੰਛੀ ਮਾਰੇ ਅਤੇ ਨਾ ਹੀ ਹਥਿਆਰ ਨਾਲ ਮਰਾਂ। ਤਿੰਨਾਂ ਲੋਕਾਂ ਵਿੱਚ ਮੇਰਾ ਹੀ ਰਾਜ ਹੋਵੇ।
ਸ਼ਿਵ ਜੀ ਨੇ ਸਭ ਕੁਝ ਸੁਣਿਆ ਅਤੇ ਸਹਿਜ ਸੁਭਾਅ ਹੀ ਕਹਿ ਦਿੱਤਾ ਕਿ ਠੀਕ ਇਸੇ ਤਰ੍ਹਾਂ ਹੋਵੇਗਾ। ਹਰਨਾਕਸ਼ ਵਰ ਪ੍ਰਾਪਤ ਕਰਕੇ ਪਹਾੜਾਂ ਵਿੱਚੋਂ ਵਾਪਸ ਆ ਗਿਆ। ਜਦੋਂ ਉਹ ਆਪਣੇ ਸ਼ਹਿਰ ਵਾਪਸ ਆਇਆ ਤਾਂ ਸ਼ਹਿਰ ਦੀ ਬੁਰੀ ਹਾਲਤ ਦੇਖ ਕੇ ਉਸ ਨੂੰ ਗੁੱਸਾ ਆ ਗਿਆ। ਉਸ ਨੇ ਸਭ ਸਾਥੀਆਂ ਨੂੰ ਸੁਨੇਹੇ ਭੇਜ ਦਿੱਤੇ। ਇਸ ਸਮੇਂ ਨਾਰਦ ਜੀ ਨੇ ਉਸ ਨੂੰ ਉਹਦੀ ਇਸਤਰੀ ਕਿਆਧੂ ਅਤੇ ਪੁੱਤਰ ਪ੍ਰਹਿਲਾਦ ਰਿਸ਼ ਆਸ਼ਰਮ ਵਿੱਚੋਂ ਲਿਆ ਕੇ ਉਸ ਦੇ ਹਵਾਲੇ ਕਰ ਦਿੱਤੇ ਅਤੇ ਆਖਿਆ ਕਿ ਇੰਦਰ ਇਹਨਾਂ ਨੂੰ ਇੰਦਰਪੁਰੀ ਲੈ ਚੱਲਿਆ ਸੀ, ਪਰ ਮੇਰੇ ਕਹਿਣ ਤੇ ਉਹ ਛੱਡ ਗਿਆ ਸੀ। ਆਸ਼ਰਮ ਵਿੱਚ ਹੀ ਤੇਰੇ ਪੁੱਤਰ ਨੇ ਜਨਮ ਲਿਆ ਸੀ। ਹਰਨਾਕਸ਼ ਨੇ ਨਾਰਦ ਜੀ ਦਾ ਧੰਨਵਾਦ ਕੀਤਾ ਅਤੇ ਆਪਣੀ ਇਸਤਰੀ ਅਤੇ ਪੁੱਤਰ ਨੂੰ ਬੜੇ ਪਿਆਰ ਨਾਲ ਮਿਲਿਆ। ਸਭ ਤੋਂ ਪਹਿਲਾਂ ਉਸਨੇ ਆਪਣੇ ਸ਼ਹਿਰ ਦੀ ਸੰਭਾਲ ਕੀਤੀ, ਆਪਣਾ ਰਾਜ ਪ੍ਰਬੰਧਕ ਠੀਕ ਕੀਤਾ। ਜਦੋਂ ਸਾਰੇ ਸਾਥੀ ਅਤੇ ਸੈਨਾ ਜੁੜ ਗਏ ਤਾਂ ਕੁਝ ਦਿਨਾਂ ਵਿੱਚ ਹੀ ਯੁੱਧ ਕਰਕੇ ਤਿੰਨਾਂ ਲੋਕਾਂ ਨੂੰ ਜਿੱਤ ਲਿਆ ਸੀ। ਇੰਦਰਲੋਕ ਵਿੱਚ ਤਾਂ ਉਸਨੇ ਦੇਵਤਿਆਂ ਨੂੰ ਵੀ ਚੰਗੀ ਮਾਰ ਕੁਟਾਈ ਕੀਤੀ ਅਤੇ ਆਪਣਾ ਰਾਜ ਸਥਾਪਿਤ ਕਰ ਲਿਆ ਸੀ। ਇਸੇ ਤਰ੍ਹਾਂ ਮਾਤ ਲੋਕ, ਪਾਤਾਲ ਅਤੇ ਆਕਾਸ਼ ਸਭ ਥਾਈਂ ਆਪਣਾ ਸਿੱਕਾ ਚਲਾ ਕੇ ਇੱਕ ਹੋਰ ਗੱਲ ਕੀਤੀ ਕਿ ਉਸਨੇ ਲੋਕਾਂ ਨੂੰ ਭਗਵਾਨ ਦਾ ਨਾਮ ਲੈਣੋਂ ਰੋਕ ਦਿੱਤਾ ਅਤੇ ਹੁਕਮ ਕੀਤਾ ਕਿ ਸਭ ਕੁਝ ਮੈਂ ਹੀ ਹਾਂ, ਮੇਰਾ ਹੀ ਨਾਮ ਜਪੋ। ਜਿਹੜਾ ਇਸ ਹੁਕਮ ਦੀ ਉਲੰਘਣਾ ਕਰੇਗਾ, ਉਹਦੀ ਖੈਰ ਨਹੀਂ ਹੋਵੇਗੀ। ਕੁਝ ਹੀ ਦਿਨਾਂ ਵਿੱਚ ਹਰਨਾਕਸ਼ ਦੀ ਬੱਲੇ-ਬੱਲੇ ਹੋ ਗਈ। ਡਰ ਦੇ ਮਾਰੇ ਲੋਕ ਉਸ ਦਾ ਹੀ ਨਾਮ ਜਪਣ ਲੱਗ ਪਏ। ਪਰ ਭਗਵਾਨ ਦੇ ਰੰਗ ਵੇਖੋ ਕਿ ਉਸਨੇ ਇਸ ਗੱਲ ਦੇ ਟਾਕਰੇ ਲਈ ਪ੍ਰਹਿਲਾਦ ਨੂੰ ਪਹਿਲੇ ਹੀ ਉਸ ਦੇ ਘਰ ਭੇਜ ਦਿੱਤਾ ਸੀ। ਰਿਸ਼ ਆਸ਼ਰਮ ਵਿੱਚ ਰਹਿ ਕੇ ਪ੍ਰਹਿਲਾਦ ਦੇ ਪ੍ਰਭੂ ਭਗਤੀ ਹੁੰਦੀ ਵੇਖੀ ਸੀ। ਸਤ ਸੰਗਤਾਂ ਵਿੱਚ ਬੈਠ ਕੇ ਉਸਨੇ ਪ੍ਰਭੂ ਮਹਿਮਾ ਦੀ ਬੇਅੰਤ ਸਾਖੀਆਂ ਸੁਣੀਆਂ ਸਨ। ਪਰ ਪਿਤਾ ਦੀ ਹਾਲਤ ਦੇਖ ਉਸ ਦੇ ਮਨ ਤੇ ਉਲਟਾ ਅਸਰ ਕੀਤਾ। ਆਪਣੀ ਬੁੱਧੀ ਅਨੁਸਾਰ ਉਸਨੇ ਸੋਚਿਆ ਅਤੇ ਸਮਝਿਆ, ਰਿਸ਼ੀਆਂ ਅਤੇ ਭਗਤਾਂ ਦੀ ਸੰਗਤ ਨੇ ਰੰਗ ਲੈ ਆਂਦਾ। ਜਦੋਂ ਪ੍ਰਹਿਲਾਦ ਨੂੰ ਹਰਨਾਕਸ਼ ਨੇ ਪੜ੍ਹਨ ਵਾਸਤੇ ਆਪਣੇ ਗੁਰੂ ਦੇ ਪੁੱਤਰ ਸੰਡਾ ਤੇ ਅਮਰਕਾ ਕੋਲ ਭੇਜਿਆ ਤਾਂ ਉਹ ਬਹੁਤ ਖੁਸ਼ ਹੋਏ ਕਿ ਹਰਨਾਕਸ਼ ਵਰਗੇ ਬਹਾਦਰ ਦਾ ਪੁੱਤਰ ਸਾਡੇ ਕੋਲ ਪੜ੍ਹਨ ਆਇਆ ਹੈ। ਪਹਿਲੇ ਦਿਨ ਤਾਂ ਕੋਈ ਗੱਲ ਨਾ ਹੋਈ। ਜਦੋਂ ਸੰਡੇ ਅਤੇ ਅਮਰਕੇ ਨੇ ਫੱਟੀ ਲਿਖ ਕੇ ਦਿੱਤੀ ਅਤੇ ਫਿਰ ਦੁਬਾਰਾ ਲਿਖਣ ਲਈ ਆਖਿਆ ਤਾਂ ਪ੍ਰਹਿਲਾਦ ਉੱਠ ਕੇ ਦੂਰ ਜਾ ਬੈਠਾ ਅਤੇ ਆਸ਼ਰਮ ਵਿੱਚੋਂ ਦੇਖੀ ਅਤੇ ਸਿੱਖੀ ਹੋਈ ਭਗਤੀ ਕਰਨ ਲੱਗ ਪਿਆ।
ਪਹਿਲਾਂ ਤਾਂ ਕਿਸੇ ਨੇ ਉਸ ਦੀ ਇਸ ਮੌਜ ਵਿੱਚ ਦਖਲ ਨਾ ਦਿੱਤਾ, ਪਰ ਇੱਕ ਦਿਨ ਉਸਤਾਦ ਨੇ ਪ੍ਰਹਿਲਾਦ ਨੂੰ ਕੋਲ ਬਿਠਾਇਆ ਅਤੇ ਫੱਟੀ ਤੇ ਲਿਖ ਦਿੱਤਾ, ਜਲੇ ਹਰਨਾਕਸ਼, ਥਲੇ ਹਰਨਾਕਸ਼। ਪਰ ਪ੍ਰਹਿਲਾਦ ਜੀ ਨੇ ਉਸਤਾਦ ਦੇ ਲਿਖੇ ਦੇ ਉਲਟ ਰਾਮ ਰਾਮ ਲਿਖਣਾ ਸ਼ੁਰੂ ਕਰ ਦਿੱਤਾ। ਸਾਰੇ ਵਿਦਿਆਰਥੀ ਉਸਤਾਦ ਦੀ ਸਿੱਖਿਆ ਅਨੁਸਾਰ ਹੀ ਪੜ੍ਹਦੇ ਸਨ, ਪਰ ਪ੍ਰਹਿਲਾਦ ਜੀ ਨੂੰ ਹੋਰ ਕੁਝ ਲਿਖਦਿਆਂ ਵੇਖ ਕੇ ਸੰਡੇ ਅਤੇ ਅਮਰਕੇ ਨੂੰ ਗੁੱਸਾ ਆ ਗਿਆ। ਉਹਨਾਂ ਆਖਿਆ ਕਿ ਸਾਡੇ ਲਿਖੇ ਅਨੁਸਾਰ ਲਿਖ। ਪਹਿਲਾਂ ਤਾਂ ਪ੍ਰਹਿਲਾਦ ਜੀ ਚੁੱਪ ਰਹੇ, ਪਰ ਕੁਝ ਸਮਾਂ ਬਾਅਦ ਫਿਰ ਫੱਟੀ ਅੱਗੇ ਕੀਤੀ ਤਾਂ ਉਹਨਾਂ ਫਿਰ ਰਾਮ ਰਾਮ ਲਿਖ ਦਿੱਤਾ। ਸਖਤੀ ਚੱਲਦੀ ਵੇਖ ਕੇ ਉਸਤਾਦਾਂ ਫਿਰ ਕਿਹਾ ਕਿ ਇਹ ਰਾਮ ਤਾਂ ਤੇਰੇ ਪਿਤਾ ਦਾ ਵੈਰੀ ਹੈ, ਤੂੰ ਪਿਤਾ ਦੇ ਹੁਕਮ ਅਨੁਸਾਰ ਚੱਲ ਅਤੇ ਜੋ ਅਸੀਂ ਲਿਖਾਵਾਂਗੇ ਉਹ ਹੀ ਲਿਖ। ਹਾਰ ਕੇ ਉਸਤਾਦਾਂ ਨੇ ਪ੍ਰਹਿਲਾਦ ਜੀ ਦੀ ਹਰਨਾਕਸ਼ ਕੋਲ ਜਾ ਸ਼ਿਕਾਇਤ ਕੀਤੀ ਕਿ ਤੁਹਾਡਾ ਪੁੱਤਰ ਹੀ ਸਾਡਾ ਕਿਹਾ ਨਾ ਮੰਨੇ ਤਾਂ ਹੋਰ ਕਿਸ ਨੇ ਮੰਨਣਾ ਹੈ। ਇਹ ਦੇਖ ਕੇ ਹਰਨਾਕਸ਼ ਨੇ ਪੁੱਤਰ ਨੂੰ ਸਮਝਾਇਆ ਕਿ ਤੇਰੇ ਤਾਏ ਨੂੰ ਮਾਰਨ ਵਾਲਾ ਇਹੀ ਰਾਮ ਗੋਬਿੰਦ ਜਾਂ ਪ੍ਰਭੂ ਹੈ, ਪਰ ਮੈਂ ਤਾਂ ਤੇਰੇ ਤਾਏ ਦਾ ਇਹਨਾਂ ਕੋਲੋਂ ਬਦਲਾ ਲੈਣਾ ਹੈ। ਪੁੱਤਰ ਉਹੀ ਹੁੰਦਾ ਹੈ ਜੋ ਪਿਓ ਦਾ ਬਦਲਾ ਲਵੇ, ਇਸ ਲਈ ਤੂੰ ਰਾਮ ਦਾ ਨਾਮ ਲੈਣਾ ਛੱਡ ਦੇ। ਪਰ ਪ੍ਰਹਿਲਾਦ ਜੀ ਨੇ ਨਾ ਮੰਨੇ। ਹਰਨਾਕਸ਼ ਨੇ ਗੁਰਜ ਚੁੱਕ ਕੇ ਡਰਾਵਾ ਦਿੱਤਾ ਅਤੇ ਗੁਰਜ ਨੂੰ ਉਲਾਰ ਕੇ ਕਿਹਾ ਕਿ ਦੱਸ ਤੇਰਾ ਨਾਂ ਰਾਮ ਕਿੱਥੇ ਹੈ? ਪਰ ਪ੍ਰਹਿਲਾਦ ਡਰਿਆ ਨਹੀਂ। ਉਸ ਨੇ ਆਖਿਆ ਕਿ ਉਹ ਜਲ, ਥਲ ਅਤੇ ਸਭ ਥਾਈਂ ਮੌਜੂਦ ਹੈ। ਹਰਨਾਕਸ਼ ਨੇ ਪ੍ਰਹਿਲਾਦ ਨੂੰ ਮਨਾਉਣ ਦੀ ਜ਼ਿੰਮੇਵਾਰੀ ਉਹਦੀ ਮਾਤਾ ਦੀ ਲਾਈ ਸੀ। ਉਸ ਨੇ ਤਿੰਨ ਚਾਰ ਦਿਨ ਇੱਕ ਕੋਠੜੀ ਵਿੱਚ ਭੁੱਖਾ ਰੱਖ ਕੇ ਪ੍ਰਹਿਲਾਦ ਨੂੰ ਮਨਾਉਣ ਦਾ ਯਤਨ ਕੀਤਾ, ਪਰ ਪ੍ਰਹਿਲਾਦ ਫਿਰ ਉਹੀ ਗੱਲ ਕਹੀ ਜਾਏ ਕਿ ਮੈਂ ਰਾਮ ਦਾ ਨਾਮ ਨਹੀਂ ਛੱਡਾਂਗਾ। ਮਾਤਾ ਵੀ ਹਾਰ ਗਈ। ਹਰਨਾਕਸ਼ ਨੂੰ ਬੜਾ ਗੁੱਸਾ ਆਇਆ। ਉਸ ਨੇ ਆਖਿਆ ਕਿ ਐਸੇ ਪੁੱਤਰ ਦੀ ਮੈਨੂੰ ਲੋੜ ਨਹੀਂ ਜੋ ਮੇਰਾ ਕਿਹਾ ਨਹੀਂ ਮੰਨਦਾ। ਹਰਨਾਕਸ਼ ਨੇ ਪ੍ਰਹਿਲਾਦ ਨੂੰ ਉੱਚੇ ਪਹਾੜ ਤੋਂ ਥੱਲੇ ਸੁੱਟ ਦੇਣ ਦਾ ਹੁਕਮ ਦਿੱਤਾ, ਪਰ ਪ੍ਰਹਿਲਾਦ ਪਰ ਭਗਵਾਨ ਨੇ ਡਿੱਗਦੇ ਪ੍ਰਹਿਲਾਦ ਨੂੰ ਬੋਚ ਕੇ ਆਰਾਮ ਨਾਲ ਧਰਤੀ ਤੇ ਲਿਆ ਰੱਖਿਆ। ਫਿਰ ਹਰਨਾਕਸ਼ ਨੇ ਰੱਸੇ ਬੰਨ੍ਹ ਕੇ ਸਮੁੰਦਰ ਵਿੱਚ ਸੁੱਟ ਦੇਣ ਦਾ ਹੁਕਮ ਕੀਤਾ, ਪਰ ਪ੍ਰਹਿਲਾਦ ਜੀ ਉੱਥੋਂ ਵੀ ਬਚ ਗਏ।
ਫਿਰ ਅੱਗ ਵਿੱਚ ਸਾੜਨ ਦਾ ਯਤਨ ਕੀਤਾ, ਪਰ ਅੱਗ ਵਿੱਚ ਹਰਨਾਕਸ਼ ਦੀ ਭੈਣ ਸੜ ਗਈ ਅਤੇ ਪ੍ਰਹਿਲਾਦ ਫਿਰ ਬਚ ਗਿਆ। ਹੁਣ ਹਰਨਾਕਸ਼ ਦੇ ਗੁੱਸੇ ਦੀ ਕੋਈ ਹੱਦ ਨਾ ਰਹੀ। ਉਸਨੇ ਤੱਤਾ ਥੰਮ੍ਹ ਤਪਾਇਆ, ਫਿਰ ਥੰਮ੍ਹ ਨਾਲ ਬੰਨ੍ਹਣ ਤੋਂ ਪਹਿਲਾਂ ਤਲਵਾਰ ਕੱਢ ਕੇ ਪ੍ਰਹਿਲਾਦ ਨੂੰ ਮਾਰ ਦੇਣ ਦਾ ਡਰ ਦਿੱਤਾ ਅਤੇ ਕਿਹਾ ਕਿ ਦੱਸ, ਤੇਰਾ ਰਾਖਾ ਕੌਣ ਹੈ? ਕਿਸ ਦੇ ਸਹਾਰੇ ਤੂੰ ਮੇਰੇ ਨਾਲ ਟੱਕਰ ਲੈ ਰਿਹਾ ਹੈ? ਪ੍ਰਹਿਲਾਦ ਨੇ ਕਿਹਾ ਕਿ ਮੇਰਾ ਸਹਾਰਾ ਮੇਰਾ ਰਾਮ ਹੈ, ਉਹ ਸਭ ਥਾਂ ਵਸਦਾ ਹੈ। ਅੱਗ, ਪਾਣੀ ਅਤੇ ਹੋਰ ਸਭ ਕੁਝ ਉਸ ਦੇ ਹੁਕਮ ਵਿੱਚ ਚੱਲਦੇ ਹਨ। ਉਹ ਸੱਚਾ ਭਗਵਾਨ ਸਭ ਦੇ ਵਿੱਚ ਮੌਜੂਦ ਹੈ। ਤਲਵਾਰ ਹਰਨਾਕਸ਼ ਦੇ ਹੱਥ ਵਿੱਚ ਸੀ, ਥੰਮ੍ਹ ਅੱਗ ਵਾਂਗ ਲਾਲ ਸੁਰਖ ਸੀ ਕਿ ਭਗਵਾਨ ਨਰਸਿੰਘ ਦਾ ਰੂਪ ਬਣਾ ਕੇ ਥੰਮ੍ਹ ਪਾੜ ਕੇ ਪ੍ਰਗਟ ਹੋ ਗਏ। ਹਰਨਾਕਸ਼ ਨੂੰ ਫੜ ਕੇ ਉਸਨੇ ਆਪਣੇ ਪੱਟਾਂ ਤੇ ਰੱਖ ਲਿਆ। ਸਭ ਕਿਸੇ ਵਰ ਦੀ ਭੰਗਣਾ ਨਹੀਂ ਕੀਤੀ ਅਤੇ ਦੁਸ਼ਟ ਪਾਪੀ ਹਰਨਾਕਸ਼ ਨੂੰ ਮਾਰ ਦਿੱਤਾ। ਉਸ ਭਗਵਾਨ ਨੇ ਆਪਣੇ ਭਗਤ ਦੀ ਰੱਖਿਆ ਆਪ ਕੀਤੀ। ਜਿਸ ਹਿਰਦੇ ਵਿੱਚ ਭਗਵਾਨ ਦਾ ਵਾਸਾ ਹੋ ਜਾਵੇ, ਉਸ ਨੂੰ ਕੋਈ ਵੀ ਨਹੀਂ ਮਾਰ ਸਕਦਾ ਹੈ। ਬਸ ਉਸ ਭਗਵਾਨ ਨੂੰ ਹਿਰਦੇ ਵਿੱਚ ਵਸਾਉਣ ਦੀ ਲੋੜ ਹੈ। ਸਾਨੂੰ ਇਸ ਸਾਖੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਜੇ ਅਸੀਂ ਉਸ ਭਗਵਾਨ ਤੇ, ਅਕਾਲ ਪੁਰਖ ਤੇ ਵਿਸ਼ਵਾਸ ਰੱਖਾਂਗੇ, ਤਾਂ ਹਰ ਮੁਸ਼ਕਲ ਵੇਲੇ ਉਹ ਸਾਨੂੰ ਆਪ ਆਣ ਕੇ ਬਚਾਉਣਗੇ, ਸਾਡਾ ਸਾਥ ਦੇਣਗੇ ਤੇ ਸਾਨੂੰ ਸਿਰਫ ਇੱਕ ਵਿਸ਼ਵਾਸ ਦੀ ਲੋੜ ਹੈ। ਤੁਹਾਨੂੰ ਇਹ ਸਾਡੀ ਸਾਖੀ ਕਿੱਦਾਂ ਦੀ ਲੱਗੀ, ਕਮੈਂਟਾਂ ਵਿੱਚ ਵਾਹਿਗੁਰੂ ਲਿਖ ਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ, ਅੱਗੇ ਤੁਹਾਡੇ ਵਾਸਤੇ ਹੋਰ ਨਵੀਂ ਸਾਖੀ ਲੈ ਕੇ ਆਵਾਂਗੇ। ਤਦ ਤੱਕ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।